ਮਾਲਕ ਜੀ ਮੇ ਪਾਸ਼ਾ ਸ੍ਰੀ ਗੁਰੂ ਹਰੀ ਗੋਬਿੰਦ ਸਾਹਿਬ ਜੀ ਦੇ ਵਿਆਹਪੁਰਬ ਸੰਬੰਧੀ ਗੁਰਦੁਆਰਾ ਸਹਿਰਾ ਸਾਹਿਬ ਸੁਲਤਾਨਪੁਰ ਲੋਧੀ ਤੋਂ ਬਿਸ਼ਾ ਨਗਰ ਕੀਰਤਨ ਸਜਾਇਆ ਗਿਆ ਜਿਸ ਵਿੱਚ ਵੱਡੀ ਗਿਣਤੀ ਸੰਗਤ ਨੇ ਉਚਾਦੇ ਨਾਲ ਸ਼ਮੂਲੀਅਤ ਕੀਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਗਵਾਈ ਹੇਠ ਨਗਰ ਕੀਰਤਨ ਜੈਕਾਰਿਆਂ ਦੀ ਗੂੰਜ ਦੇ ਵਿੱਚ ਗੁਰਦੁਆਰਾ ਸਹਿਰਾ ਸਾਹਿਬ ਤੋਂ ਰਬੂ ਕੀ ਵਖਵਾ ਕਪੜਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਪੁਲਿਸ ਸਾਈਬਰ ਡੱਲਾ ਵਿਖੇ ਸੰਪੂਰਨ ਹੋਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਤਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿਆਹਪੁਰਬ ਦੇ ਸੰਬੰਧ ਵਿੱਚ ਜੋ ਪਿਛਲੇ ਸਾਲ ਤੋਂ ਇਹ ਮahan ਨਗਰ ਕੀਰਤਨ ਆਰੰਭ ਕੀਤੇ ਗਏ ਨੇ ਜੋ ਲੰਮੇ ਸਮੇਂ ਤੋਂ ਬਾਅਦ ਇਹ ਯੋਜਨਾ ਚੱਲ ਰਹੀ ਸੀ ਪਿਛਲੇ ਸਾਲ ਤੋਂ ਰੰਗਦਾ ਹੋਈ ਹੈ ਧੰਤਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜੋ 9 ਸਾਲ ਦੀ ਉਮਰ ਦੇ ਵਿੱਚ ਪਹਿਲੀ ਉਹਨਾਂ ਦੀ ਸ਼ਾਦੀ ਮਾ ਬਾਬਨ ਰਾਇਣ ਦਾਸ ਜੀ ਦੀ ਸੁਪੁੱਤਰੀ ਮਾਤਾ ਦਮੋਦਰੀ ਜੀ ਦੇ ਨਾਲ ਹੋਈ ਤੇ ਇੱਥੇ ਆ ਕਰਕੇ ਜਿਹੜਾ ਅਖੀਰਲਾ ਪੜਾ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਥੇ ਆ ਕੇ ਕੀਤਾ ਸੀ ਤੇ ਇਥੋਂ ਹੀ ਸਤਗੁਰੂ ਪਾਤਸ਼ਾਹ ਦੀ ਬਰਾਤ ਦੀ ਤਿਆਰੀ ਕਰਕੇ ਜਿਵੇਂ ਗੁਰਦਰਾ ਬੌਲੀ ਸਾਹਿਬ ਡੱਲਾ ਸਾਹਿਬ ਵਿਖੇ ਪਹੁੰਚੀ ਤੇ ਇਸੇ ਤਰ੍ਹਾਂ ਹੀ ਉਸ ਉਸ ਪਰੰਪਰਾ ਦੇ ਅਨੁਸਾਰ ਹੀ ਸਾਰੀ ਸੰਗਤ ਨੇ ਇਹ ਸਾਰੀ ਸੰਗਤ ਸਮੂਹ ਜਥੇ ਬੰਦੀਆਂ ਦੇ ਯਤਨਾਂ ਦੇ ਸਦਕਾ ਇਹ ਨਗਰ ਕੀਰਤਨ ਆਰੰਭ ਕੀਤੇ ਗਏ ਨੇ ਇਥੋਂ ਆਰੰਭ ਹੋ ਕਰਕੇ ਨਗਰ ਕੀਰਤਨ ਤੋ ਵਾਕ-ਵਾਕ ਪੜਾਵਾਂ ਤੋਂ ਹੁੰਦਿਆਂ ਹੋਇਆ ਗੁਰਦੁਆਰਾ ਬੌਲੀ ਸਾਹਿਬ ਡੱਲਾ ਭਾਈ ਲਾਲੂ ਜੀ ਪ੍ਰਕਾਸ਼ ਸਥਾਨ ਅਤੇ ਗੁਰਦੁਆਰਾ ਮਾਤਾ ਦਿਮੋਦਰੀ ਜੀ ਸਥਾਨਾਂ ਤੇ ਪਹੁੰਚਣਾ ਹੈ ਸੱਚੇ ਪਾਤਸ਼ਾਹ ਜੀ ਦੀਆਂ ਇਹ ਮਹਾਨ ਜਿਹੜੀਆਂ ਖੁਸ਼ੀਆਂ ਨੇ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਦਿਆਂ ਹੋਇਆਂ ਤੇ ਸਾਰੀ ਸੰਗਤ ਦੇ ਵਿੱਚ ਮਹਾਨ ਭਾਰੀ ਉਤਸ਼ਾਹ ਹੈ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਈ ਹੈ ਜੀ ਤੇ ਇਹ ਸਤਿਗੁਰਾਂ ਦੇ 420 ਸਾਲਾ ਜਿਹੜਾ ਵਿਆਹ ਪੁਰਬ ਹੈ ਤੇ ਉਹਦੀ ਯਾਦ ਵਿੱਚ ਇਹ ਨਗਰ ਕੀਰਤਨ ਜਿਹੜੇ ਆਰੰਭ ਹੋਏ ਹਨ ਜੀ ਅੱਜ ਪੰਜ ਪਿਆਲੇ ਪੰਜ ਪੀਰ ਛੱਤੰ ਪੀਰ ਬੈਟਾ ਗੁਰ ਭਾਰੀ ਅਰਜਨ ਕਾਇਆ ਪਲਟਕਾ ਮੂਰਤ ਹਰਗੋਬਿੰਦ ਸਵਾਰੀ ਕੰਤਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਿਆਹ ਗੁਰਪੁਰਬ ਹੈ ਇਸ ਸਥਾਨ ਤੋਂ ਪੰਚਮ ਪਾਤਸ਼ਾਹ ਸਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੇ ਸੁਪੁੱਤਰ ਗੁਰੂ ਹਰगोबिंद ਸਾਹਿਬ ਜੀ ਨੂੰ ਜਦੋਂ 9 ਸਾਲ ਦੀ ਉਹਨਾਂ ਦੀ ਅਵਸਥਾ ਸੀ ਇਸ ਥਾਂ ਤੋਂ ਸੇਰੇ ਲਾ ਕੇ ਤੇ ਗੁਰਦੁਆਰਾ ਬੌਲੀ ਸਾਹਿਬ ਡੱਲਾ ਜਿੱਥੇ ਹੈ ਉੱਥੇ ਮਾਰਕ ਗਈ ਤੇ ਉੱਥੇ ਸਤਿਗੁਰੂ ਜੀ ਦੇ ਆਨੰਦ ਕਾਰਜ ਹੋਏ ਉਸ ਰਸਮ ਨੂੰ ਉਸ ਯਾਦ ਨੂੰ ਤਾਜ਼ਾ ਕਰਦਿਆ ਅੱਜ ਪੰਜਾਂ ਪਿਆਰਿਆਂ ਦੀ ਅਗਵਾਈ ਸਹਿਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਮਹਾਨ ਨਗਰ ਕੀਰਤਨ ਜਿਹੜਾ ਹੈ ਗੁਰਦੁਆਰਾ ਸੇਰਾ ਸਾਹਿਬ ਤੋਂ ਆਰੰਭ ਹੋਣ ਜਾ ਰਿਹਾ ਹੈ ਜਿਹੜਾ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਬੌਰੀ ਸਾਹਿਬ ਡੱਲਾ ਵਿਖੇ ਜਾ ਕੇ ਸੁਪਨਨ ਹੋਵੇਗਾ ਮੈਂ ਸ਼ਰਮਤ ਨਾਨਕ ਨਾਮ ਲੈਵਾ ਸੰਗਤਾਂ ਨੂੰ ਤਨਤਨ ਗੁਰੂ ਹਰगोਬਿੰਦ ਸਾਹਿਬ ਜੀ ਦੇ ਇਸ ਵਿਆਹ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ